ਔਰ ਪੰਜਾਬ ਦੇ ਤੇਰਾਂ ਐਮਪੀ ਨੇ ਤੇ ਚੁਰਾਨਵੇਂ ਆ ਗੂੰਗੇ ਬੋਲੇ ਜਿੱਤੇ ਹੋਏ ਨੇ ਤੇ ਇੱਕ ਸੌ ਸਤਾਰਾਂ ਦੀ ਜੁੰਡਲੀ ਹੈ। ਇਹ ਕਿਤੇ ਭੋਗ ਤੇ ਮੈਨੂੰ ਟੱਕਰ ਗਏ। ਬਾਕੀ ਸੰਸਥਾਵਾਂ 'ਚ ਜਾ ਕੇ ਮੈਂ ਕੀਰਤਨ ਕਰਦਾ ਹਾਂ। ਅਗਰ ਡੱਲੇਵਾਲ ਸਾਹਿਬ ਨੂੰ ਕੁਝ ਹੋਇਆ, ਉਸ ਦਿਨ ਭੋਗ ਤੇ ਕੀਰਤਨ ਨਹੀਂ ਕਰੂੰਗਾ, ਇਹਨਾਂ ਦਾ ਵਿਰੋਧ ਕਰੂੰਗਾ ਬਾਹਰ ਖਲੋ ਕੇ, ਇਹਨਾਂ ਨੂੰ ਕੰਨੋਂ ਫੜ ਕੇ ਇਹਨਾਂ ਦੇ ਭੋਗ ਤੋਂ ਬਾਹਰ ਕੱਢੋ। ਹਰ ਥਾਂ ਤੇ ਆਵਾਜ਼ ਦਿਆਂਗੇ, ਪੂਰੇ ਭਾਰਤ ਦੇ ਲੋਕਾਂ ਨੂੰ ਆਵਾਜ਼ ਦਿੰਨੇ ਆ। ਇਹ ਕਿਸਾਨੀ ਸੰਘਰਸ਼ ਨਹੀਂ, ਇਹ ਲੋਕਤੰਤਰ ਦਾ ਹੈ, ਇਹ ਗਰੀਬਾਂ ਦਾ ਹੈ, ਇਹ ਮਜ਼ਦੂਰਾਂ ਦਾ ਹੈ, ਇਹ ਮਹਿੰਗਾਈ ਦੇ ਖਿਲਾਫ ਹੈ। ਜਿਹੜਾ ਆਟਾ ਤੁਹਾਨੂੰ ਅਡਾਨੀ ਅੰਬਾਨੀ ਚਾਰ ਸੌ ਨੂੰ ਦੇਣਾ ਚਾਹੁੰਦੇ ਨੇ, ਕਿਸਾਨ ਤੁਹਾਨੂੰ ਪੰਜ ਰੁਪਈਏ ਨੋ ਪ੍ਰੋਫਿਟ ਨੋ ਲਾਸ ਤੇ ਦੇਣਾ ਚਾਹੁੰਦੇ ਨੇ, ਐਮਐਸਪੀ ਦਾ ਮਤਲਬ।
ਦਸਵੀਂ ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਖਾਲਸਾ ਜੀ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਠੀਆਂ, ਜਪੀਆਂ, ਤਪੀਆਂ, ਸਮੂਹ ਸ਼ਹੀਦ ਸਿੰਘ ਸਿੰਘਣੀਆਂ, ਪੰਜ ਤਖਤਾਂ, ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਖਾਲਸਾ ਜੀ ਬੋਲੋ ਜੀ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ, ਨਿਗੱਟਿਆਂ ਦੀ ਗੱਤ, ਨਪੱਤਿਆਂ ਦੀ ਪੱਤ, ਨਿਆਸਰਿਆਂ ਦੇ ਆਸਰੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਾਹਿਬ ਗੁਰੂ ਰਾਮਦਾਸ ਜੀ ਮਹਾਰਾਜ, ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀਓ ਮਹਾਰਾਜ, ਆਪ ਜੀ ਕੇ ਹਜ਼ੂਰ ਸਮੂਹ ਸੰਗਤ ਵੱਲੋਂ ਅਰਦਾਸ ਬੇਨਤੀ ਜੋਦੜੀ ਹੈ। ਸਤਿਗੁਰ ਜੀਓ, ਪੌਣ ਪਾਣੀ ਧਰਤੀ ਦੀ ਹੋਂਦ ਵਾਸਤੇ, ਜਵਾਨੀ ਕਿਸਾਨੀ ਨਸਲ ਫਸਲ ਵਾਸਤੇ ਪਿਛਲੇ ਕਈ ਮਹੀਨਿਆਂ ਤੋਂ ਨਿਰੰਤਰ ਕਿਸਾਨ ਮਜ਼ਦੂਰ ਮੋਰਚਾ ਚੱਲ ਰਿਹਾ ਹੈ। ਸਰਕਾਰਾਂ ਦੇ ਜ਼ਬਰ ਜ਼ੁਲਮ ਦੇ ਖਿਲਾਫ ਪਿਛਲੇ ਕਈ ਦਿਨਾਂ ਤੋਂ ਭਾਈ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠੇ ਹਨ।
ਸਤਿਗੁਰ ਜੀਓ, ਤਿਨਾਂ ਦੀ ਚੜ੍ਹਦੀ ਕਲਾ ਵਾਸਤੇ, ਸਿਹਤ ਜਾਬੀ ਵਾਸਤੇ ਕਿਸਾਨ ਜਥੇਬੰਦੀਆਂ, ਸਿੱਖ ਸੰਸਥਾਵਾਂ, ਸਮਾਜ ਸੇਵੀ ਸੰਸਥਾਵਾਂ ਦੀ ਏਕਤਾ ਵਾਸਤੇ ਜਬਰ ਜ਼ੁਲਮ ਦੇ ਖਿਲਾਫ ਅਰਦਾਸ ਅਤੇ ਮਸ਼ਾਲ ਮਾਰਚ ਦੀ ਆਰੰਭਤਾ ਦੀ ਅਰਦਾਸ ਹੈ, ਜੋ ਭੰਡਾਰੀ ਪੁਲ ਤੋਂ ਆਰੰਭ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਸੰਪੰਨ ਹੋਵੇਗੀ। ਕਿਰਪਾ ਕਰਨੀ, ਸਮੂਹ ਸੰਘਰਸ਼ੀ ਵੀਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਸਮੂਹ ਸੇਵਾਦਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਆਪਸੀ ਇਤਫਾਕ ਬਖਸ਼ਣਾ, ਸਿਹਤ ਜਾਬੀਆਂ, ਗੁਰਸਿੱਖੀ ਸਿਦਕ ਭਰੋਸਾ, ਨਾਮਦਾਨ ਅਡੋਲਤਾ ਬਖਸ਼ਣੀ। ਅਰਦਾਸ ਅਤੇ ਮਸ਼ਾਲ ਮਾਰਚ ਨੂੰ ਰਵਾਨਗੀ ਬਖਸ਼ੋ। ਸੇਈ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚੇਤੇ ਆਵੇ, ਗੁਰੂ ਨਾਨਕ ਨਾਮ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ।
ਖਨੌਰੀ ਤੇ ਕਿਸਾਨੀ ਸੰਘਰਸ਼ ਲਈ ਭੁੱਖ ਹੜਤਾਲ ਤੇ ਬੈਠੇ, ਮਰਨ ਵਰਤਨ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਦੀ ਚੰਗੀ ਸਿਹਤ ਲਈ ਭਾਈ ਬਲਦੇਵ ਸਿੰਘ ਵਡਾਲਾ ਵੱਲੋਂ ਅੱਜ ਅੰਮ੍ਰਿਤਸਰ ਦੇ ਭੰਡਾਰੀ ਪੁਲ ਤੋਂ ਇੱਕ ਮਾਰਚ ਕੱਢਿਆ ਜਾ ਰਿਹਾ। ਭਾਈ ਬਲਦੇਵ ਸਿੰਘ ਵਡਾਲਾ ਸਾਡੇ ਨਾਲ ਨੇ। ਵਡਾਲਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਕਾਫਲਾ ਵਾ, ਉਹ ਕਿਸ ਮਕਸਦ ਨੂੰ ਕੱਢਿਆ ਜਾ ਰਿਹਾ ਜੀ?
ਅੱਜ ਦਾ ਮਾਰਚ ਅਰਦਾਸ ਅਤੇ ਮਸ਼ਾਲ ਮਾਰਚ ਹੈ, ਜੋ ਭੰਡਾਰੀ ਪੁਲ ਤੋਂ ਚੱਲ ਕੇ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਅਰਦਾਸ ਕਰੂਗਾ, ਜਿਸ ਦਾ ਮੁੱਖ ਮਕਸਦ ਭਾਈ ਜਗਜੀਤ ਸਿੰਘ ਡੱਲੇਵਾਲ ਵੱਲੋਂ ਕਿਸਾਨ ਮਜ਼ਦੂਰ ਮੋਰਚੇ ਦੀ ਫਤਿਹ ਜਾਬੀ ਲਈ ਜਿਹੜਾ ਮਰਨ ਵਰਤ ਤੇ ਬੈਠੇ ਹੋਏ ਨੇ। ਸਰਕਾਰਾਂ ਗੂੰਗੀਆਂ ਬੋਲੀਆਂ ਹੋ ਚੁੱਕੀਆਂ ਨੇ, ਤਿੰਨਾਂ ਤੱਕ ਆਵਾਜ਼ ਪਹੁੰਚਾਉਣ ਲਈ ਉਹਨਾਂ ਨੂੰ ਮਰਨ ਵਰਤ ਤੇ ਬੈਠਣਾ ਪਿਆ। ਤਿੰਨਾਂ ਦੀ ਸਿਹਤ ਜਾਬੀ ਵਾਸਤੇ, ਚੜ੍ਹਦੀ ਕਲਾ ਵਾਸਤੇ ਅਰਦਾਸ ਕਰਨ ਚੱਲੇ ਆ, ਕਿਸਾਨ ਜਥੇਬੰਦੀਆਂ ਦੀ ਏਕਤਾ ਲਈ ਚੱਲੇ ਆ ਔਰ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਆ, ਅਗਰ ਡੱਲੇਵਾਲ ਸਾਹਿਬ ਨੂੰ ਕੁਝ ਹੋਇਆ, ਮੋਦੀ ਸਰਕਾਰ ਤੇ ਭਗਵੰਤ ਮਾਨ ਦੀ ਸਰਕਾਰ ਜ਼ਿੰਮੇਵਾਰ ਹੋਊਗੀ। ਔਰ ਇਹ ਵੀ ਕਹਿਣਾ ਚਾਹੁੰਦੇ ਆ ਵੀ ਜਿਹੜੀਆਂ ਜਥੇਬੰਦੀਆਂ ਅੱਜ ਤੱਕ ਖਨੌਰੀ ਮੋਰਚੇ 'ਚ ਨਹੀਂ ਪਹੁੰਚੀਆਂ, ਬੇਨਤੀ ਕਰਦਾ ਏ ਆਪਣੇ ਗਿਲੇ ਸ਼ਿਕਵੇ ਛੱਡ ਕੇ ਉੱਥੇ ਪਹੁੰਚੋ।
ਕਿਧਰੇ ਐਸਾ ਨਾ ਹੋਵੇ, ਮੈਂ ਅੱਗੇ ਵੀ ਬੇਨਤੀ ਕਰਕੇ ਆਇਆ ਤੇ ਸੋਲਾਂ ਤਰੀਕ ਨੂੰ ਮੈਂ ਫਿਰ ਜਾ ਕੇ ਬੇਨਤੀ ਕਰਾਂਗਾ, ਅਗਰ ਨਾ ਅੱਜ ਤੁਸੀਂ ਪਹੁੰਚੇ ਤੇ ਅਗਰ ਜਥੇਦਾਰ ਸਾਹਿਬ ਨੂੰ ਕੁਝ ਹੋ ਗਿਆ, ਕੁਝ ਵਾਪਰ ਗਿਆ, ਤੇ ਫਿਰ ਭੋਗ ਤੇ ਕੋਈ ਤੁਸੀਂ ਮੂੰਹ ਲੈ ਕੇ ਨਹੀਂ ਆ ਸਕੋਗੇ। ਔਰ ਪੰਜਾਬ ਦੇ ਤੇਰਾਂ ਐਮਪੀ ਨੇ ਤੇ ਚੁਰਾਨਵੇਂ ਆ ਗੂੰਗੇ ਬੋਲੇ ਜਿੱਤੇ ਹੋਏ ਨੇ ਤੇ ਇੱਕ ਸੌ ਸਤਾਰਾਂ ਦੀ ਜੁੰਡਲੀ ਆ, ਇਹ ਕਿਤੇ ਭੋਗ ਤੇ ਮੈਨੂੰ ਟੱਕਰ ਗਏ। ਬਾਕੀ ਸੰਸਥਾਵਾਂ 'ਚ ਜਾ ਕੇ ਮੈਂ ਕੀਰਤਨ ਕਰਦਾ, ਅਗਰ ਡੱਲੇਵਾਲ ਸਾਹਿਬ ਨੂੰ ਕੁਝ ਹੋਇਆ ਉਸ ਦਿਨ ਭੋਗ ਤੇ ਕੀਰਤਨ ਨਹੀਂ ਕਰੂੰਗਾ, ਇਹਨਾਂ ਦਾ ਵਿਰੋਧ ਕਰੂੰਗਾ ਬਾਹਰ ਖਲੋ ਕੇ, ਇਹਨਾਂ ਨੂੰ ਕੰਨੋਂ ਫੜ ਕੇ ਇਹਨਾਂ ਦੇ ਭੋਗ ਤੋਂ ਬਾਹਰ ਕੱਢੋ, ਇਹਨਾਂ ਨੂੰ ਕੋਈ ਹੱਕ ਨਹੀਂ ਰਹਿ ਗਿਆ ਹੁਣ ਇੱਥੇ ਆਉਣ ਦਾ। ਇਸ ਲਈ ਆਹ ਮਾਰਚ ਅੱਜ ਇੱਥੇ ਹੀ ਨਹੀਂ, ਇਹ ਪੂਰੇ ਪੰਜਾਬ 'ਚ ਹੋਣਗੇ, ਹਰ ਥਾਂ ਤੇ ਆਵਾਜ਼ ਦਿਆਂਗੇ, ਪੂਰੇ ਭਾਰਤ ਦੇ ਲੋਕਾਂ ਨੂੰ ਆਵਾਜ਼ ਦਿੰਦੇ ਆ। ਇਹ ਕਿਸਾਨੀ ਸੰਘਰਸ਼ ਨਹੀਂ, ਇਹ ਲੋਕਤੰਤਰ ਦਾ ਹੈ, ਇਹ ਗਰੀਬਾਂ ਦਾ ਹੈ, ਇਹ ਮਜ਼ਦੂਰਾਂ ਦਾ ਹੈ, ਇਹ ਮਹਿੰਗਾਈ ਦੇ ਖਿਲਾਫ ਹੈ। ਜਿਹੜਾ ਆਟਾ ਤੁਹਾਨੂੰ ਅਡਾਨੀ ਅੰਬਾਨੀ ਚਾਰ ਸੌ ਨੂੰ ਦੇਣਾ ਚਾਹੁੰਦੇ ਨੇ, ਕਿਸਾਨ ਤੁਹਾਨੂੰ ਪੰਜ ਰੁਪਈਏ ਨੋ ਪ੍ਰੋਫਿਟ ਨੋ ਲੋਸ ਤੇ ਦੇਣਾ ਚਾਹੁੰਦੇ ਨੇ। ਐਮਐਸਪੀ ਦਾ ਮਤਲਬ ਉਹ ਤੁਹਾਨੂੰ ਵਾਜਬ ਮੁੱਲ ਤੇ ਸਾਰਾ ਕੁਝ ਦੇਣਾ ਚਾਹੁੰਦੇ। ਪੰਜਾਬ ਦੇ ਪਾਣੀ ਤਾਂ ਬਚਣਗੇ, ਐਮਐਸਪੀ ਲਾਗੇ ਲਾਗੂ ਹੋਊ। ਪੰਜਾਬ ਦੇ ਪਾਣੀ ਤਾਂ ਬਚਣਗੇ, ਝੋਨੇ ਤੋਂ ਮੁਕਤ ਹੋਵਾਂਗੇ। ਪੰਜਾਬ ਦੇ ਪਾਣੀ ਤਾਂ ਬਚਣਗੇ, ਐਮਐਸਪੀ ਪੰਜਾਬ ਤੇ ਹਰ ਜਿੰਸ ਤੇ ਲਾਗੂ ਹੋਊਗੀ। ਇਸ ਲਈ ਇਹ ਕਿਸਾਨੀ ਸੰਘਰਸ਼ ਨੂੰ ਫਤਿਹ ਕਰਨ ਵਾਸਤੇ ਤੇ ਡੱਲੇਵਾਲ ਸਾਹਿਬ ਨੂੰ ਅਸੀਂ ਜਿਉਂਦਾ ਵੇਖਣਾ ਚਾਹੁੰਦੇ, ਅਸੀਂ ਮਰਿਆ ਹੋਇਆ ਨਹੀਂ ਵੇਖਣਾ ਚਾਹੁੰਦੇ।
ਗੁਰੂ ਘਰ ਦੇ ਵਿੱਚ ਹੋਰ ਵੀ ਕੀਰਤਨ ਨੇ, ਪੰਜਾਬ ਦੇ ਵਿੱਚ ਹੋਰ ਵੀ ਤੁਹਾਡੇ ਵਰਗੇ ਸਿੱਖ ਚਿਹਰੇ ਨੇ, ਪਰ ਭਾਈ ਬਲਦੇਵ ਸਿੰਘ ਵਡਾਲਾ ਨੂੰ ਹੀ ਕਿਉਂ ਜ਼ਿਆਦਾ ਦਰਦ ਹੈ ਜੀ? ਕਿਉਂ ਸੜਕਾਂ ਤੇ ਆ ਗਏ ਨੇ ਉਹਨਾਂ ਦੇ ਹੱਕ ਦੇ ਵਿੱਚ?
ਭਾਈ ਬਲਦੇਵ ਸਿੰਘ ਵਡਾਲਾ ਬਾਬੇ ਨਾਨਕ ਦਾ ਵਾਰਸ ਹੈ ਤੇ ਬਾਬਾ ਨਾਨਕ ਕਿਸਾਨ ਹੈ ਤੇ ਬਾਬੇ ਨਾਨਕ ਨੇ ਪੌਣ ਗੁਰੂ ਪਾਣੀ ਪਿਤਾ ਆਖਿਆ। ਪੜ੍ਹ ਲੈਣਾ ਹੋਰ ਚੀਜ਼ ਹੈ, ਪਰ ਕਿਸੇ ਚੀਜ਼ ਨੂੰ ਪੜ੍ਹ ਕੇ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਲੈਣਾ ਉਹ ਹੋਰ ਚੀਜ਼ ਹੈ। ਤੇ ਸ਼ਾਇਦ ਬਾਬੇ ਨੇ ਸਾਨੂੰ ਉਹ ਦਿਆਤ ਦਿੱਤੀ ਹੈ, ਤੇ ਜੇ ਉਹ ਨਹੀਂ ਆਏ ਤੇ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਡੱਲੇਵਾਲ ਸਾਹਿਬ ਨੂੰ ਸਾਡੇ ਕੀਰਤਨੀਏ ਰੋਜ਼ ਜਾ ਕੇ ਕੀਰਤਨ ਸੁਣਾਉਣ ਇੱਕ ਘੰਟਾ, ਜਿੰਨੇ ਵੀ ਜਾ ਸਕਦੇ, ਢਾਡੀ ਵੀਰ ਵੀ ਜਾਣ, ਕੀਰਤਨੀਏ ਵੀ ਜਾਣ, ਕਥਾਵਾਚਕ ਵੀ ਜਾਣ। ਮੈਂ ਕਹਿੰਦਾ ਉਸ ਦਿਨ ਜਦੋਂ ਜਾ ਕੇ ਭਾਈ ਸੁਖਪ੍ਰੀਤ ਸਿੰਘ ਨੇ ਇਤਿਹਾਸ ਸੁਣਾਇਆ ਸਾਹਿਬਜ਼ਾਦਿਆਂ ਦਾ, ਅਸੀਂ ਕੀਰਤਨ ਕੀਤਾ ਤੇ ਡੱਲੇਵਾਲ ਸਾਹਿਬ ਨੂੰ ਇੱਕ ਬੜਾ ਸਰੂਰ ਮਿਲਿਆ ਉਹਦੇ ਵਿੱਚ। ਉਹਨਾਂ ਦੀ ਜੋ ਰੂਹਾਨੀਅਤ ਸੀ ਚਿਹਰੇ ਦੀ, ਭਾਵੇਂ ਬੰਦਾ ਅਗਲੇ ਬੰਨੇ ਮੌਤ ਵੇਖ ਰਿਹਾ, ਉਹਦੇ ਬਾਵਜੂਦ ਵੀ ਚੜ੍ਹਦੇ ਤੇ ਢਲਦੇ ਸੂਰਜ ਦੀ ਤਰ੍ਹਾਂ ਲਾਲੀ ਵੇਖੀ ਗਈ। ਉਹਨਾਂ ਨੇ ਕਬੂਲ ਕਰ ਲਿਆ ਮਰਨਾ, ਪਰ ਮੈਂ ਵੀ ਕਵਾਂਗਾ ਡੱਲੇਵਾਲ ਸਾਹਿਬ, ਅਸੀਂ ਤੁਹਾਨੂੰ ਮਰਨ ਤੋਂ ਪਹਿਲਾਂ ਜਿੰਦਾ ਸ਼ਹੀਦ ਕਬੂਲਦੇ ਹਾਂ। ਤੁਸੀਂ ਮੌਤ ਕਬੂਲੀ, ਅਸੀਂ ਜਿੰਦਾ ਸ਼ਹੀਦ ਕਬੂਲਦੇ ਹਾਂ।
ਬਹੁਤ ਸਾਰੀਆਂ ਜਥੇਬੰਦੀਆਂ ਹਾਲੇ ਵੀ ਸਵਾਲ ਚੁੱਕ ਰਹੀਆਂ ਨੇ, ਹਾਲੇ ਵੀ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੋ ਰਹੇ।
ਇਹ ਉਹਨਾਂ ਨੂੰ ਬੇਨਤੀ ਕਰਦਾ ਵੀ ਜ਼ਰੂਰ ਪਹੁੰਚੋ, ਇਹ ਗੱਲਾਂ ਬਾਤਾਂ ਕਰਨ ਦਾ ਸਮਾਂ ਨਹੀਂ, ਨਾਰਾਜ਼ਾਂ ਨੂੰ ਮਨਾਉਣ ਦਾ ਸਮਾਂ ਨਹੀਂ। ਇਹ ਕੋਈ ਡੱਲੇਵਾਲ ਸਾਹਿਬ ਨੇ ਮੁੰਡੇ ਦਾ ਵਿਆਹ ਨਹੀਂ ਰੱਖਿਆ ਕਿ ਫੁੱਫੜ ਵਿਟਰ ਗਿਆ ਤੇ ਮਨਾ ਕੇ ਲਿਆਓ।
ਇਹ ਜੰਗ ਲੱਗੀ ਹੋਈ ਹੈ, ਇੱਥੇ ਤੁਹਾਡਾ ਜਾਣਾ ਬਣਦਾ ਹੈ। ਅਗਰ ਕਿਸਾਨ ਭਰਾਵੋ ਤੁਸੀਂ ਗਲਤੀ ਕਰ ਗਏ, ਚੇਤੇ ਕਰ ਲਿਓ, ਸ਼ਾਮ ਸਿੰਘ ਅਟਾਰੀ ਨੂੰ ਚਿੱਠੀ ਬਹੁਤ ਲੇਟ ਮਿਲੀ ਸੀ ਮਹਾਰਾਣੀ ਜਿੰਦਾਂ ਦੀ। ਪੌਣੇ ਦੋ ਸੌ ਸਾਲ ਹੋ ਗਿਆ ਸਾਡੇ ਪੈਰ ਨਹੀਂ ਲੱਗੇ। ਅੱਜ ਜੇ ਕਿਤੇ ਉਹ ਕੁਤਾਹੀ ਤੁਸੀਂ ਕਰ ਲਈ, ਭੁੱਲ ਜੋ ਸਦੀ ਦੇ ਵਿੱਚ ਅੱਗੇ ਤੁਹਾਡੇ ਕਿਤੇ ਪੈਰ ਲੱਗ ਜਾਣਗੇ।
ਸਿਆਸੀ ਲੀਡਰਾਂ ਨੇ ਅਸਤੀਫੇ ਦਿੱਤੇ ਸੀ ਕਿਸਾਨੀ ਨੂੰ ਲੈ ਕੇ ਬਹੁਤ ਸਾਰੇ, ਪਰ ਅਜੇ ਤੱਕ ਕਿਸੇ ਦਾ ਬਿਆਨ ਨਹੀਂ ਆਇਆ, ਕੋਈ ਸਾਹਮਣੇ ਨਹੀਂ ਆਇਆ। ਅਸੀਂ ਕਹਿੰਦੇ ਸੀ ਅਸੀਂ ਕਿਸਾਨੀ ਲਈ ਅਸਤੀਫੇ ਦਿੱਤੇ ਨੇ।
ਇਹ ਡਰਾਮਾ ਸੀ ਜੀ। ਜੇ ਕੋਈ ਸ਼ਰਾਬ ਨਕਲੀ ਪੀ ਕੇ ਮਰ ਜਾਂਦਾ ਤੇ ਭਗਵੰਤ ਮਾਨ ਦੋ ਕਰੋੜ ਮੁਆਵਜ਼ਾ ਦੇਣ ਚਲੇ ਜਾਂਦਾ। ਅੱਜ ਇੱਥੇ ਕਿਸਾਨੀ ਮੋਰਚੇ 'ਚ ਬੈਠਿਆਂ ਨੂੰ ਮਰਨ ਵਰਤ ਤੇ ਬੈਠੇ ਹੋਏ ਨੇ। ਅੱਜ ਕਿੰਨੇ ਕੁ ਉੱਥੇ ਮੰਤਰੀ ਤੇ ਸੰਤਰੀ ਪਹੁੰਚ ਕੇ ਪਤਾ ਲੈ ਕੇ ਆਏ? ਇਹ ਤੇ ਕਿਸਾਨਾਂ ਨੂੰ ਕਹਿਣਾ ਬਣਦਾ ਸੀ, ਤੁਸੀਂ ਨਾ ਬੈਠੋ, ਸਾਨੂੰ ਕਾਹਦੇ ਲਈ ਚੁਣਿਆ, ਅਸੀਂ ਜਾ ਕੇ ਗੱਲ ਕਰਾਂਗੇ ਲੋਕ ਸਭਾ 'ਚ, ਵਿਧਾਨ ਸਭਾ 'ਚ, ਪੰਚਾਇਤਾਂ 'ਚ ਮਤੇ ਪਵਾਵਾਂਗੇ ਐਮਐਸਪੀ ਦੇ। ਪਰ ਇਹ ਕਿਸੇ ਸਰਕਾਰ ਨੇ ਕੁਝ ਨਹੀਂ ਕੀਤਾ। ਇਹਨਾਂ ਜੋ ਕੁਝ ਹੁਣ ਤੱਕ ਕੀਤਾ, ਆਪਣੀ ਖੱਲ ਬਚਾਉਣ ਲਈ ਡਰਾਮੇ ਕੀਤੇ।
ਅੱਜ ਦਾ ਜਿਹੜਾ ਵਿਸ਼ਾਲ ਮਾਰਚ ਕੱਢਿਆ ਜਾ ਰਿਹਾ ਤੇ ਇਹ ਲਾਸਟ ਕਿੱਥੋਂ ਤੱਕ ਪਹੁੰਚੇਗਾ?
ਅਸੀਂ ਸੱਚਖੰਡ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਾਂਗੇ। ਲਾਸਟ ਨਾ ਕਹੋ, ਇਹ ਤੇ ਫਤਿਹ ਕਰਕੇ ਉੱਥੋਂ ਮੁੜਨਾ।
ਭਾਈ ਬਲਦੇਵ ਸਿੰਘ ਵਡਾਲਾ, ਜਿਨ੍ਹਾਂ ਦੇ ਵੱਲੋਂ ਇੱਕ ਵਿਸ਼ਾਲ ਮਾਰਚ ਜਿਹੜਾ ਵਾ ਅੰਮ੍ਰਿਤਸਰ ਦੇ ਭੰਡਾਰੀ ਪੁਲ ਤੋਂ ਲੈ ਕੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇਗਾ। ਉਹਨਾਂ ਦਾ ਕਹਿਣਾ ਹੈ ਕਿ ਇਹ ਕਾਫਲਾ ਹੁਣ ਪੰਜਾਬ 'ਚ ਰੁਕੇਗਾ ਨਹੀਂ, ਲਗਾਤਾਰ ਪੰਜਾਬ ਦੇ ਵਿੱਚ ਇਹ ਵਿਸ਼ਾਲ ਮਾਰਚ ਜਿਹੜਾ ਸ਼ਹਿਰ ਸ਼ਹਿਰ ਦੇ ਵਿੱਚ ਕੱਢਿਆ ਜਾਵੇ। ਤਾਂ ਇਹ ਤਸਵੀਰਾਂ ਤੁਸੀਂ ਵਿਸ਼ਾਲ ਮਾਰਚ ਦੀਆਂ ਦੇਖ ਰਹੇ ਹੋ ਕਿ ਭਾਈ ਬਲਦੇਵ ਸਿੰਘ ਵਡਾਲਾ ਵੱਲੋਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਚੰਗੀ ਸਿਹਤ ਲਈ, ਕਿਉਂਕਿ ਪਿਛਲੇ ਸੋਲਾਂ ਦਿਨ ਤੋਂ ਭਾਈ ਜਗਜੀਤ ਸਿੰਘ ਡੱਲੇਵਾਲ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ ਕਿਸਾਨੀ ਮੰਗਾਂ ਨੂੰ ਲੈ ਕੇ। ਲੰਮੇ ਸਮੇਂ ਤੋਂ ਸੰਘਰਸ਼ ਜਿਹੜਾ ਖਨੌਰੀ ਤੇ ਚੱਲ ਰਿਹਾ ਤੇ ਅੱਜ ਉਹਨਾਂ ਦੇ ਵੱਲੋਂ ਜਿਹੜਾ ਵਾ ਵਿਸ਼ਾਲ ਮਾਰਚ ਕੱਢਿਆ ਜਾ ਰਿਹਾ ਜਗਜੀਤ ਸਿੰਘ ਡੱਲੇਵਾਲ ਹੁਣਾਂ ਦੀ ਚੰਗੀ ਸਿਹਤ ਲਈ।
ਮੋਦੀ ਦੇ ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ।